ਪਹਿਲਾਂ ਭਰਾ ਆਪਾਂ ਨੂੰ ਸਾਰੇ ਕਮੈਂਟ ਕਰਦੇ ਸੀ ਤੁਸੀਂ ਕੱਦੂ ਸਸਤੇ ਕਰਾਉਂਗੇ, ਆਏ ਹੁਣ ਰੇਟ ਦੱਸ ਦੇ ਅੱਜ ਦਾ ਕੀ ਹੈਗਾ।
ਕੱਲ ਕੱਲ ਸੱਤਰ ਰੁਪਏ ਬੋਲੀ ਤੇ ਲੱਗੇ ਆ।
ਅੱਜ ਸਤਾਰਾਂ ਤਰੀਕ ਹੋ ਗਈ। ਕੱਲ ਸੱਤਰ ਰੁਪਏ ਬੋਲੀ ਤੇ ਲੱਗਿਆ ਤੇ ਬਹਿ ਕੇ ਤਾਂ ਬਾਈ ਸੌ ਰੁਪਏ ਵਾਲਾ ਕੰਮ ਹੋ ਰਿਹਾ, ਵੈਸੇ ਅੱਸੀ ਰੁਪਏ ਵੇਚਦੇ ਹਾਂ ਅਸੀਂ। ਤੇ ਕੱਦੂ ਤੁਸੀਂ ਐਂ ਦੇਖ ਲਓ ਵੀ ਐਂ ਨੇ ਜਮਾ, ਜਿਹਨੂੰ ਆਪਾਂ ਘਿਓ ਕਹਿ ਸਕਦੇ ਆਂਗੇ। ਕਿਉਂ ਬਾਬਾ ਖੁਸ਼ ਐ?
ਪੂਰੇ ਖੁਸ਼।
ਤੇ ਹੁਣ ਆ ਗਿਆ ਰੇਟ ਪੂਰਾ ਦੁਬਾਰੇ?
ਫੁੱਲ ਰੇਟ ਹੁਣ ਸੌ ਤੋਂ ਟੱਪਣਗੇ।
ਹਾਲੇ ਤਾਂ ਬਾਈ ਕੁਝ ਵੀ ਨਹੀਂ ਹੋਇਆ, ਹਾਲੇ ਤਾਂ ਹਾੜ ਵਾਲਿਆ ਜੀ ਝੋਨਾ ਹੀ ਲੱਗੀ ਜਾਂਦਾ, ਹਾਲੇ ਤਾਂ ਸਾਉਣ ਵੀ ਨਹੀਂ ਆਇਆ ਹੈਗਾ। ਜਦੋਂ ਸਾਉਣ ਆਊਗਾ ਉਦੋਂ ਦੇਖੋ ਤੁਸੀਂ ਕੀ ਬਣੂਗਾ। ਰੇਟ ਹੁਣੀ ਅੱਸੀ ਰੁਪਏ ਹੋ ਗਿਆ ਬੋਲੀ ਦਾ। ਤੇ ਕੱਦੂਆਂ ਦੀ ਭਰਾ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਕਰ ਲਓ ਗੌਰ, ਜਿਹਦੇ ਜਿਹਦੇ ਕੋਲੇ ਵੀ ਹੈਗਾ, ਚਾਹੇ ਤੁਹਾਡੇ ਕੋਲ ਕਨਾਲ ਆ, ਸਾਡੇ ਕੋਲੇ ਹੁਣ ਡੂਢ ਕਨਾਲ ਚੱਲ ਰਿਹਾ, ਅਸੀਂ ਦੁਬਾਰੇ ਆਹ ਇੱਧਰ ਵੀ ਲਾਤੇ ਤੇ ਆ ਪਰਾਂ ਆਪਣੇ ਪਰਾਂ ਵੀ ਇੱਧਰ ਦੁਬਾਰੇ ਇੱਧਰ ਲਾਤੇ ਕੱਦੂ। ਤੇ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਕਰ ਲਓ ਗੌਰ, ਅਸੀਂ ਆਏ ਸਾਲ ਦਾ ਹੀ ਸਾਡਾ ਤਜਰਬਾ ਇਹ। ਆਏ ਸਾਲ ਪਾਪਾ ਪਰ ਵੀ ਰੇਟ ਕਿੰਨਾ ਰਿਹਾ, ਪਰ ਆਪਾਂ ਦੋ ਮਹੀਨੇ ਵੇਚੇ ਲਗਾਤਾਰ ਅੱਸੀ ਰੁਪਏ ਕਿਲੋ। ਤੇ ਹੁਣ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਕਰ ਲਓ ਬਈ ਆਪਦੇ ਕੱਦੂਆਂ ਨੂੰ ਜਿੰਨੀ ਖੇਚਲਾ ਹੋ ਸਕਦੀ ਹੈ ਕਰ ਲਓ, ਕਿਉਂਕਿ ਖੇਚਲਾ ਜਿੰਨੀ ਵੀ ਕਰੋਗੇ ਯਾਰ ਰੇਟ ਮਿਲੂਗਾ ਹੀ ਮਿਲੂਗਾ। ਪਰ ਚੰਗੀ ਕੁਆਲਿਟੀ 'ਚ ਐਸ ਲੋਟ ਚੰਗੀ ਬਣਾ ਲਿਓ ਤੇ ਰੇਟ ਅੱਸੀ ਰੁਪਏ ਰਹੂਗਾ ਇਹਦਾ।
ਹੁਣ ਤਿੰਨ ਮਹੀਨੇ ਪਏ, ਚਾਰ ਮਹੀਨੇ ਪਏ ਨੇ ਕੱਦੂ ਵਿਕਣ ਦੇ ਹਜੇ।
ਹਾਂ, ਹਾਲੇ ਚਾਰ ਮਹੀਨੇ ਤੱਕ ਕੱਦੂ ਵਿਕਣ ਦੇ, ਵੈਸੇ ਤਾਂ ਪੰਜ ਹੀ ਪਏ ਨੇ, ਆਪਾਂ ਗਿਆਰ੍ਹਵੇਂ ਫੁੱਲ ਵਿਕੂਗਾ।
ਗਿਆਰ੍ਹਵੇਂ ਮਹੀਨੇ ਤੱਕ ਤਾਂ ਫੁੱਲ ਹੀ ਵਿਕਣਗੇ, ਕੱਦੂ ਬਾਰ੍ਹਵੇਂ ਚ ਵੀ ਵਿਕਣਗੇ।
ਤੇ ਹੁਣ ਕਰ ਲਓ ਗੌਰ ਭਰਾ, ਹਾਂ ਕਰ ਲਓ ਭਰਾ ਬਣ ਕੇ ਗੌਰ, ਕਿਉਂਕਿ ਇਹ ਤੋਂ ਬਾਅਦ ਚਿਤਲੇ ਚੱਲ ਪੈਣਗੇ ਬਸ ਅੱਠਵੇਂ ਨੌਵੇਂ ਮਹੀਨੇ ਤੋਂ ਬਾਅਦ। ਤੇ ਸਾਰੇ ਕਰ ਲਓ ਗੌਰ, ਬੇਨਤੀ ਹੈ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ। ਪਹਿਲਾਂ ਭਰਾ ਆਪਾਂ ਨੂੰ ਸਾਰੇ ਕਮੈਂਟ ਕਰਦੇ ਸੀ ਤੁਸੀਂ ਕੱਦੂ ਸਸਤੇ ਕਰਾਉਂਗੇ, ਆਏ ਹੁਣ ਰੇਟ ਦੱਸ ਦੇ ਅੱਜ ਦਾ ਕੀ ਹੈਗਾ।
ਕੱਲ ਕੱਲ ਸੱਤਰ ਰੁਪਏ ਬੋਲੀ ਤੇ ਲੱਗੇ ਆ।
ਅੱਜ ਸਤਾਰਾਂ ਤਰੀਕ ਹੋ ਗਈ। ਕੱਲ ਸੱਤਰ ਰੁਪਏ ਬੋਲੀ ਤੇ ਲੱਗਿਆ ਤੇ ਬਹਿ ਕੇ ਤਾਂ ਬਾਈ ਸੌ ਰੁਪਏ ਵਾਲਾ ਕੰਮ ਹੋ ਰਿਹਾ, ਵੈਸੇ ਅੱਸੀ ਰੁਪਏ ਵੇਚਦੇ ਹਾਂ ਅਸੀਂ। ਤੇ ਕੱਦੂ ਤੁਸੀਂ ਐਂ ਦੇਖ ਲਓ ਵੀ ਐਂ ਨੇ ਜਮਾ, ਜਿਹਨੂੰ ਆਪਾਂ ਘਿਓ ਕਹਿ ਸਕਦੇ ਆਂਗੇ। ਕਿਉਂ ਬਾਬਾ ਖੁਸ਼ ਐ?
ਪੂਰੇ ਖੁਸ਼।
ਤੇ ਹੁਣ ਆ ਗਿਆ ਰੇਟ ਪੂਰਾ ਦੁਬਾਰੇ?
ਫੁੱਲ ਰੇਟ ਹੁਣ ਸੌ ਤੋਂ ਟੱਪਣਗੇ।
ਹਾਲੇ ਤਾਂ ਬਾਈ ਕੁਝ ਵੀ ਨਹੀਂ ਹੋਇਆ, ਹਾਲੇ ਤਾਂ ਹਾੜ ਵਾਲਿਆ ਜੀ ਝੋਨਾ ਹੀ ਲੱਗੀ ਜਾਂਦਾ, ਹਾਲੇ ਤਾਂ ਸਾਉਣ ਵੀ ਨਹੀਂ ਆਇਆ ਹੈਗਾ। ਜਦੋਂ ਸਾਉਣ ਆਊਗਾ ਉਦੋਂ ਦੇਖੋ ਤੁਸੀਂ ਕੀ ਬਣੂਗਾ। ਰੇਟ ਹੁਣੀ ਅੱਸੀ ਰੁਪਏ ਹੋ ਗਿਆ ਬੋਲੀ ਦਾ। ਤੇ ਕੱਦੂਆਂ ਦੀ ਭਰਾ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਕਰ ਲਓ ਗੌਰ, ਜਿਹਦੇ ਜਿਹਦੇ ਕੋਲੇ ਵੀ ਹੈਗਾ, ਚਾਹੇ ਤੁਹਾਡੇ ਕੋਲ ਕਨਾਲ ਆ, ਸਾਡੇ ਕੋਲੇ ਹੁਣ ਡੂਢ ਕਨਾਲ ਚੱਲ ਰਿਹਾ, ਅਸੀਂ ਦੁਬਾਰੇ ਆਹ ਇੱਧਰ ਵੀ ਲਾਤੇ ਤੇ ਆ ਪਰਾਂ ਆਪਣੇ ਪਰਾਂ ਵੀ ਇੱਧਰ ਦੁਬਾਰੇ ਇੱਧਰ ਲਾਤੇ ਕੱਦੂ। ਤੇ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਕਰ ਲਓ ਗੌਰ, ਅਸੀਂ ਆਏ ਸਾਲ ਦਾ ਹੀ ਸਾਡਾ ਤਜਰਬਾ ਇਹ। ਆਏ ਸਾਲ ਪਾਪਾ ਪਰ ਵੀ ਰੇਟ ਕਿੰਨਾ ਰਿਹਾ, ਪਰ ਆਪਾਂ ਦੋ ਮਹੀਨੇ ਵੇਚੇ ਲਗਾਤਾਰ ਅੱਸੀ ਰੁਪਏ ਕਿਲੋ। ਤੇ ਹੁਣ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਕਰ ਲਓ ਬਈ ਆਪਦੇ ਕੱਦੂਆਂ ਨੂੰ ਜਿੰਨੀ ਖੇਚਲਾ ਹੋ ਸਕਦੀ ਹੈ ਕਰ ਲਓ, ਕਿਉਂਕਿ ਖੇਚਲਾ ਜਿੰਨੀ ਵੀ ਕਰੋਗੇ ਯਾਰ ਰੇਟ ਮਿਲੂਗਾ ਹੀ ਮਿਲੂਗਾ। ਪਰ ਚੰਗੀ ਕੁਆਲਿਟੀ 'ਚ ਐਸ ਲੋਟ ਚੰਗੀ ਬਣਾ ਲਿਓ ਤੇ ਰੇਟ ਅੱਸੀ ਰੁਪਏ ਰਹੂਗਾ ਇਹਦਾ।
ਹੁਣ ਤਿੰਨ ਮਹੀਨੇ ਪਏ, ਚਾਰ ਮਹੀਨੇ ਪਏ ਨੇ ਕੱਦੂ ਵਿਕਣ ਦੇ ਹਜੇ।
ਹਾਂ, ਹਾਲੇ ਚਾਰ ਮਹੀਨੇ ਤੱਕ ਕੱਦੂ ਵਿਕਣ ਦੇ, ਵੈਸੇ ਤਾਂ ਪੰਜ ਹੀ ਪਏ ਨੇ, ਆਪਾਂ ਗਿਆਰ੍ਹਵੇਂ ਫੁੱਲ ਵਿਕੂਗਾ।
ਗਿਆਰ੍ਹਵੇਂ ਮਹੀਨੇ ਤੱਕ ਤਾਂ ਫੁੱਲ ਹੀ ਵਿਕਣਗੇ, ਕੱਦੂ ਬਾਰ੍ਹਵੇਂ ਚ ਵੀ ਵਿਕਣਗੇ।
ਤੇ ਹੁਣ ਕਰ ਲਓ ਗੌਰ ਭਰਾ, ਹਾਂ ਕਰ ਲਓ ਭਰਾ ਬਣ ਕੇ ਗੌਰ, ਕਿਉਂਕਿ ਇਹ ਤੋਂ ਬਾਅਦ ਚਿਤਲੇ ਚੱਲ ਪੈਣਗੇ ਬਸ ਅੱਠਵੇਂ ਨੌਵੇਂ ਮਹੀਨੇ ਤੋਂ ਬਾਅਦ। ਤੇ ਸਾਰੇ ਕਰ ਲਓ ਗੌਰ, ਬੇਨਤੀ ਹੈ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ।